ਮੇਰਾ ਇਹ ਡਰੈਸਅਪ ਦੇਖ ਕੇ, ਆ ਗੈਟਅਪ ਦੇਖ ਕੇ ਸ਼ਾਇਦ ਤੁਸੀਂ ਸਾਰਿਆਂ ਨੇ ਅੰਦਾਜ਼ਾ ਲਾ ਹੀ ਲਿਆ ਹੋਣਾ ਕਿ ਮੈਂ ਇੱਕ ਨਵ ਵਿਆਹੀ ਹਾਂ, ਨਿਊਲੀ ਮੈਰਿਡ। ਪਰ ਕਹਾਣੀ ਵਿੱਚ ਇੱਕ ਨਿੱਕਾ ਜਿਹਾ ਟਵਿਸਟ ਹੈ। ਮੈਂ ਵਿਆਹ ਕਰਵਾ ਕੇ ਨਹੀਂ, ਛੱਡ ਕੇ ਆਈ ਹਾਂ। ਹਾਂਜੀ, ਸਹੀ ਸੁਣਿਆ ਤੁਸੀਂ। ਵਿਆਹ ਕਿਉਂ ਛੱਡਿਆ? ਇੱਕ ਕਹਾਵਤ ਤਾਂ ਤੁਸੀਂ ਸੁਣੀ ਹੋਣੀ ਹੈ, ਅੱਖੀਂ ਦੇਖੀ ਮੱਖੀ ਨਿਗਲੀ ਨਹੀਂ ਜਾਂਦੀ। ਫਿਰ ਮੈਂ ਕਿਵੇਂ ਨਿਗਲ ਲੈਂਦੀ? ਜੇ ਮੈਂ ਬੀਬੀ ਬੱਚੀ ਬਣ ਕੇ, ਸਿਆਣੀ ਕੁੜੀ ਬਣ ਕੇ ਵਿਆਹ ਕਰਾ ਵੀ ਲੈਂਦੀ, ਤੁਸੀਂ ਸਾਰਿਆਂ ਨੇ ਖੁਸ਼ ਹੋਣਾ ਸੀ। ਬਾਪ ਦੀ ਇੱਜ਼ਤ ਰੱਖ ਲਈ, ਸਵਾਹ ਦੀ ਇੱਜ਼ਤ ਰੱਖ ਲਈ। ਹੱਥ ਜੋੜੀ ਖੜ੍ਹੇ ਸੀ ਉਹਨਾਂ ਅੱਗੇ, ਪੱਗ ਪੈਰਾਂ 'ਚ ਰੁਲਦੀ ਪਈ ਸੀ, ਇਹ ਇੱਜ਼ਤ ਰੱਖ ਲਈ। ਤੇ ਉਹ ਤਾਂ ਜਿਵੇਂ ਰੱਬ ਹੀ ਬਣੀ ਬੈਠੇ ਸੀ, ਗਿਰਗਿਟ ਵਾਂਗੂ ਰੰਗ ਬਦਲੀ ਜਾ ਰਹੇ ਸੀ। ਇੱਕ ਇੱਕ ਕਰਕੇ ਡਿਮਾਂਡਾਂ ਉਹਨਾਂ ਦੀਆਂ ਵਧੀ ਜਾ ਰਹੀਆਂ ਸੀ। ਵਿਆਹ ਤੋਂ ਪਹਿਲਾਂ ਇਹ ਹਾਲ ਸੀ ਤਾਂ ਵਿਆਹ ਤੋਂ ਬਾਅਦ ਕੀ ਕਰਦੇ? ਸੌਖਾ ਨਹੀਂ ਸੀ ਮੇਰੇ ਲਈ। ਪਤਾ ਨਹੀਂ ਕਿਵੇਂ ਮੇਰੇ 'ਚ ਇੰਨੀ ਹਿੰਮਤ ਆ ਗਈ, ਮੈਂ ਆਪਣਾ ਵਿਆਹ ਹੀ ਛੱਡਤਾ। ਹੋ ਸਕਦਾ ਲੋਕੀ ਮੈਨੂੰ ਤਾਨੇ ਮਾਰਨ, ਮਿਹਣੇ ਦੇਣ, ਮੇਰਾ ਮਜ਼ਾਕ ਵੀ ਉਡਾਇਆ ਜਾਵੇ, ਮੈਨੂੰ ਜ਼ਿੱਲਤ ਵੀ ਸਹਿਣੀ ਪਵੇ, ਪਰ ਮੈਨੂੰ ਕੋਈ ਪਰਵਾਹ ਨਹੀਂ, ਕਿਉਂਕਿ ਮੈਂ ਉਹ ਕੀਤਾ ਜੋ ਮੇਰੀ ਜ਼ਮੀਰ ਦੀ ਆਵਾਜ਼ ਸੀ, ਜੋ ਮੇਰੇ ਦਿਲ ਨੇ ਮੈਨੂੰ ਕਰਨ ਨੂੰ ਕਿਹਾ। ਹੋ ਸਕਦਾ ਮੈਂ ਕਈਆਂ ਲਈ ਇੱਥੇ ਇੰਸਪੀਰੇਸ਼ਨ ਵੀ ਬਣ ਜਾਂ, ਪਰ ਮੈਂ ਇਹ ਸਭ ਕੁਝ ਕੋਈ ਮਹਾਨ ਬਣਨ ਨੂੰ ਨਹੀਂ ਕੀਤਾ। ਅਕਸਰ ਅਸੀਂ ਆਪਣੀਆਂ ਅੱਖਾਂ ਅੱਗੇ ਕੋਈ ਜੁਰਮ ਹੁੰਦਾ ਵੇਖ ਕੇ ਵੀ ਚੁੱਪ ਰਹਿੰਦੇ ਹਾਂ ਤੇ ਬਾਅਦ 'ਚ ਪਛਤਾਉਂਦੇ ਹਾਂ। ਅਸਲ 'ਚ ਜੁਰਮ ਉਹ ਨਹੀਂ ਜੋ ਬੇਈਮਾਨ ਬੇਈਮਾਨੀ ਕਰਕੇ ਕਰਦਾ ਹੈ। ਜੁਰਮ ਉਹ ਹੈ ਜੋ ਇਮਾਨਦਾਰ ਸਭ ਵੇਖਦੇ ਹੋਏ ਵੀ ਚੁੱਪ ਰਹਿ ਕੇ ਕਰਦਾ ਹੈ। ਇਹ ਰਾਹ ਔਖਾ ਜ਼ਰੂਰ ਹੈ, ਪਰ ਇੱਥੇ ਭੀੜ ਬਹੁਤ ਘੱਟ ਹੈ ਤੇ ਸਕੂਨ, ਸਕੂਨ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਸਕੂਨ।